ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ panjabfact ਉੱਤੇ। ਸੋ ਗੱਲਬਾਤ ਕਰਦੇ ਸੀਗੇ ਦੋਸਤੋ ਰਣ ਤੇ ਕੱਛ ਦਾ ਸਫ਼ਰ, ਜਾਣੀ ਕਿ ਬਾਰਡਰ ਪਾਰ ਤੋਂ ਅਸਲਾ ਕਿਵੇਂ ਊਂਠਾਂ ਦੇ ਉੱਤੇ ਲੱਦ ਕੇ ਲਿਆਉਂਦੇ ਸੀਗੇ ਖਾੜਕੂ ਸਿੰਘ, ਉਹਨਾਂ ਦੇ ਬਾਰੇ। ਸੋ ਅੱਜ ਪੰਜਵਾਂ ਭਾਗ ਤੁਹਾਡੇ ਰੂਬਰੂ ਕਰਨਾ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ, ਬੜੀ ਦਿਲਚਸਪ ਹੈ। ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਔਰ ਲੜੀ ਜੋੜਨ ਲਈ ਦੋਸਤੋ, ਪਿਛਲਾ ਭਾਗ ਜਿਹਨੇ ਨਹੀਂ ਸੁਣਿਆ ਉਹ ਸੁਣ ਸਕਦਾ। ਹੁਣ ਉਹ ਬਜ਼ੁਰਗ ਤੇ ਉਹਦੇ ਭਤੀਜੇ ਨੇ, ਜਿਨ੍ਹਾਂ ਨੇ ਸਾਨੂੰ ਬਾਰਡਰ ਪਾਰ ਕਰਾਉਣਾ ਸੀਗਾ, ਊਂਠਾਂ ਨੂੰ ਥੱਲੇ ਬਿਠਾਤਾ ਤੇ ਥੱਲੇ ਬਿਠਾਉਂਦਿਆਂ ਉਹਨੇ ਵੇਖਿਆ ਕਿ ਵੱਡੇ ਊਂਠ ਉੱਤੇ ਜਿਹੜੀ ਪਾਣੀ ਦੀ ਮਸ਼ਕ ਸੀਗੀ, ਜੋ ਚੜ੍ਹਨ ਵਾਲੇ ਦਿਨ ਵਿੱਚ ਸਾਡੇ ਜੀਵਨ ਦਾ ਆਧਾਰ ਸੀ, ਉਹ ਹੁਣ ਹੈ ਨਹੀਂ। ਅਸਲ 'ਚ ਮਸ਼ਕ ਵੱਡੇ ਊਂਠ ਤੇ ਸਾਰੀ ਰਾਤ ਚੋਂਦੀ ਰਹੀ ਤੇ ਹੁਣ ਤੱਕ ਪੂਰੀ ਖਤਮ ਹੋ ਚੁੱਕੀ ਸੀ। ਇਹ ਗੱਲ ਸੁਣ ਕੇ ਸਾਰੇ ਸੁੰਨ ਹੋ ਗਏ। ਬਾਬੇ ਪਿਆਰੇ ਨੇ ਪਿੱਛੇ ਹਟ ਕੇ AK-47 ਨੂੰ ਸੂਤ ਲਿਆ ਤੇ ਉਹਦੇ ਭਤੀਜੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਹ ਬੰਦਾ ਬੇਈਮਾਨ ਹੈ ਤੇ ਸਾਨੂੰ ਮਾਰਨਾ ਚਾਹੁੰਦਾ, ਪਰ ਮਰਨ ਤੋਂ ਪਹਿਲਾਂ ਮੈਂ ਇਹਦੇ ਗੋਲੀ ਮਾਰ ਦੇਣੀ। ਉਹ ਜਵਾਨ ਜੋ ਪਹਿਲਾਂ ਰਾਹ ਭੁੱਲਣ ਕਰਕੇ ਤੇ ਹੁਣ ਪਾਣੀ ਮੁੱਕਣ ਦੇ ਸਦਮੇ ਕਰਕੇ ਪਹਿਲਾਂ ਹੀ ਆਪਣੇ ਆਪ ਨੂੰ ਗਿਲਟ ਫੀਲ ਕਰਦਾ ਸੀ, ਉਹਨੇ ਬਾਬੇ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ ਤੇ ਉਹ ਨਿੰਮੋ ਝੂਣਾ ਜਿਹਾ ਹੋ ਕੇ ਖੜ੍ਹਾ ਰਿਹਾ। ਮੈਂ ਛੇਤੀ ਦੇਣੀ ਜਾ ਕੇ ਬਾਬੇ ਨੂੰ ਬਾਂਹ ਤੋਂ ਫੜਿਆ ਤੇ ਉਸ ਨੂੰ ਦੂਰ ਲੈ ਗਿਆ ਤੇ ਸਮਝਾਇਆ ਕਿ ਤੂੰ ਆਪਣੇ ਆਪ ਨੂੰ ਸੰਭਾਲ, ਇਸ ਮੁਸੀਬਤ ਦੇ ਵਿੱਚ ਆਪਾਂ ਸਾਰੇ ਇਕੱਠੇ ਹੀ ਮਰਾਂਗੇ। ਉਹ ਭਲਾ ਆਪਾਂ ਨੂੰ ਕਿਉਂ ਮਾਰਨਗੇ? ਜੇ ਆਪਾਂ ਨੂੰ ਕੁਝ ਹੁੰਦਾ ਏ ਤਾਂ ਪਿੱਛੇ ਉਹਨਾਂ ਦੇ ਪਰਿਵਾਰ ਮਾਰੇ ਜਾਣੇ ਤੇ ਇਹ ਬੰਦੇ ਬਚ ਨਹੀਂ ਸਕਣੇ। ਬਾਬਾ ਮੇਰੀ ਗੱਲ ਸੁਣ ਕੇ ਠੰਡਾ ਨਾ ਹੋਇਆ ਤਾਂ ਉਹਨੇ ਉਨੇ ਹੀ ਗੁੱਸੇ 'ਚ ਕਹਿਣ ਲੱਗਿਆ ਕਿ ਪਹਿਲਾਂ ਇਹ ਸਾਨੂੰ ਗਲਤ ਦਿਸ਼ਾ ਵੱਲ ਲੈ ਕੇ ਗਿਆ ਤੇ ਹੁਣ ਸਾਰੀ ਮਸ਼ਕ ਚੋ ਗਈ, ਇਹਨੂੰ ਦੋਵੇਂ ਗੱਲਾਂ ਦਾ ਹੀ ਪਤਾ ਨਹੀਂ ਲੱਗਿਆ। ਮੈਂ ਕਿਹਾ ਕਿ ਇਹ ਠੀਕ ਹੈ ਕਿ ਆਪਾਂ ਭਟਕ ਗਏ ਹਾਂ, ਪਰ ਇਹਦੇ ਵਿੱਚ ਉਹਨਾਂ ਨੂੰ ਕੀ ਫਾਇਦਾ, ਪਾਣੀ ਤੇ ਸਾਰਿਆਂ ਲਈ ਇੱਕੋ ਜਿਹਾ ਜ਼ਰੂਰੀ ਹੈ, ਤੂੰ ਠੰਡਾ ਰਹਿ। ਕੁਝ ਚਿਰ ਗੱਲਾਂ ਕਹਿਣ ਤੇ ਉਹ ਮੰਨ ਗਿਆ ਬਾਬਾ ਪਿਆਰਾ। ਤਾਂ ਉਸ ਤੋਂ ਬਾਅਦ ਉਹਨੇ ਕਿਹਾ ਕਿ ਮੈਂ ਹੁਣ ਤੁਹਾਡੇ ਤੋਂ ਥੋੜ੍ਹਾ ਫਾਸਲੇ 'ਤੇ ਚੱਲਾਂਗਾ, ਇਹਨਾਂ ਦੋਵਾਂ 'ਤੇ ਮੇਰੀ ਨਿਗਾਹ ਰਹੂਗੀ। ਫਿਰ ਅਸੀਂ ਸਾਰੇ ਦੁਬਾਰਾ ਇਕੱਠੇ ਹੋ ਗਏ ਅਤੇ ਮੈਂ ਉਹਨਾਂ ਦੋਵਾਂ ਨੂੰ ਕਿਹਾ ਕਿ ਮੁਸੀਬਤਾਂ ਵਿੱਚ ਕਈ ਵਾਰ ਬੰਦੇ ਨੂੰ ਗੁੱਸਾ ਆ ਜਾਂਦਾ, ਤੁਸੀਂ ਬੁਰਾ ਨਾ ਮਨਾਇਓ। ਉਹ ਬਜ਼ੁਰਗ ਪਾਂਡੀ ਬੋਲਿਆ ਕਿ ਸਾਡੇ ਤੋਂ ਗਲਤੀ ਜ਼ਰੂਰ ਹੋਈ ਹੈ, ਪਰ ਇਹ ਸਾਡੇ ਵੱਸ ਵਿੱਚ ਨਹੀਂ ਸੀ। ਮੈਂ ਤਾਂ 15 ਸਾਲਾਂ ਬਾਅਦ ਇੱਧਰ ਨੂੰ ਆਇਆ ਅਤੇ ਇਹਨਾਂ ਜਵਾਨਾਂ 'ਚ ਜੋਸ਼ ਜ਼ਿਆਦਾ ਏ, ਹੋਸ਼ ਘੱਟ। ਉਹਨੇ ਕਿਹਾ ਕਿ ਹੁਣ ਆਪਾਂ ਹਨੇਰਾ ਪਏ ਤੋਂ ਹੀ ਇੱਥੋਂ ਤੁਰਾਂਗੇ, ਇੱਥੇ ਹੀ ਡੇਰੇ ਪਾ ਲਈਏ, ਹਾਲੇ 3 ਕੁ ਘੰਟੇ ਮੌਸਮ ਠੰਡਾ ਰਹਿਣਾ ਹੈ, ਆਰਾਮ ਕਰ ਲਈਏ। ਕੋਸ਼ਿਸ਼ ਕਰੋ ਕਿ ਕੁਝ ਚਿਰ ਸੌਂ ਲਈਏ, ਉਹ ਤੋਂ ਬਾਅਦ ਬਹੁਤ ਗਰਮੀ ਹੋ ਜਾਣੀ ਅਤੇ ਆਪਣੇ ਕੋਲ ਪਾਣੀ ਬਹੁਤ ਥੋੜ੍ਹਾ ਹੈ, ਇਸ ਕਰਕੇ ਸਿਰਫ ਮੂੰਹ ਹੀ ਗਿੱਲਾ ਕਰੋ ਆਪਣਾ, ਪਿਸ਼ਾਬ ਬਿਲਕੁਲ ਨਾ ਕਰੋ, ਉਹਨੂੰ ਵੀ ਰੋਕ ਕੇ ਰੱਖੋ, ਮਠਿਆਈ ਵੀ ਹੁਣ ਹਿਸਾਬ ਨਾਲ ਹੀ ਖਾਓ।
ਇਹਦੇ ਨਾਲ ਵੀ ਤ੍ਰੇਹ ਲੱਗਣੀ ਹੈ। ਤਾਂ ਲੁਕਣ ਤੋਂ ਵੀ ਵੱਡੀ ਮੁਸ਼ਕਲ ਹੁਣ ਪਾਣੀ ਦੀ ਹੈ, ਤਾਂ ਉਸ ਨੂੰ ਸੰਜਮ ਨਾਲ ਵਰਤੋ। ਹਾਲੇ 24 ਘੰਟੇ ਇਸ ਪਾਣੀ ਨਾਲ ਕੱਢਣੇ ਆਪਾਂ ਨੇ। ਸਾਡੇ ਕੋਲ ਲੀਟਰ ਲੀਟਰ ਦੀਆਂ ਬੋਤਲਾਂ ਸਨ, ਜੋ ਤਕਰੀਬਨ ਮੁੱਕੀਆਂ ਹੋਈਆਂ ਹੀ ਸੀ, ਬਸ ਥੋੜ੍ਹਾ ਥੋੜ੍ਹਾ ਪਾਣੀ ਸੀਗਾ ਉਹਨਾਂ 'ਚ। ਸਾਡਾ ਬਚਾਓ ਛੋਟੇ ਊਂਠ 'ਤੇ ਇੱਕ ਵਾਧੂ ਟੰਗੀ 4 ਕੁ ਲੀਟਰ ਦੀ ਮਸ਼ਕ ਨੇ ਕੀਤਾ, ਜਿਹਦੇ ਨਾਲ ਅਸੀਂ ਆਪਣੀਆਂ ਬੋਤਲਾਂ ਭਰ ਲਈਆਂ। ਜੇ ਇਹ ਛੋਟੀ ਮਸ਼ਕ ਨਾ ਹੁੰਦੀ ਤਾਂ ਅਸੀਂ ਅੱਗੇ ਨਹੀਂ ਸੀ ਜਾ ਸਕਦੇ ਅਤੇ ਨਾ ਹੀ ਪਿੱਛੇ, ਅਤੇ ਰਣ ਵਿੱਚ ਅਸੀਂ ਭੁੱਖੇ ਹੀ ਮਰ ਜਾਣਾ ਸੀਗਾ, ਪਿਆਸੇ ਹੀ। ਇਹ ਪਾਣੀ ਸਾਡੇ ਲਈ ਕਿੰਨਾ ਕੀਮਤੀ ਸੀ, ਕੋਈ ਅਜਿਹੀ ਮੁਸ਼ਕਲ 'ਚੋਂ ਲੰਘਿਆ ਬੰਦਾ ਹੀ ਸਮਝ ਸਕਦਾ। ਪਹਿਲਾਂ ਲੋਕ ਸ਼ਾਇਦ ਤਾਂ ਹੀ ਪਾਣੀ ਦੀ ਕਦਰ ਕਰਦੇ ਸੀ, ਕਿਉਂਕਿ ਉਹ ਸਾਰੇ ਹੀ ਇਸ ਤਰ੍ਹਾਂ ਦੀ ਔਖ ਵਿੱਚ ਨੂੰ ਲੰਘਦੇ ਸੀਗੇ। ਫਿਰ ਸਾਰੇ ਜਣੇ ਗੱਲਾਂ ਕਰਨ ਲੱਗ ਪਏ ਕਿ ਮਸ਼ਕ ਕਿਵੇਂ ਚੋ ਗਈ ਅਤੇ ਪਤਾ ਕਿਉਂ ਨਾ ਲੱਗਿਆ, ਸਾਡਾ ਇਹ ਗੱਲ ਉੱਤੇ ਧਿਆਨ ਹੀ ਕਿਉਂ ਨਹੀਂ ਗਿਆ। ਤਾਂ ਉਸ ਜਵਾਨ ਨੇ ਸਾਰੀ ਮਸ਼ਕ ਨੂੰ ਟੋਹ ਕੇ ਵੇਖਿਆ, ਪਰ ਉਹਨੂੰ ਇਹਦੇ ਬਾਰੇ ਕੋਈ ਸਮਝ ਨਾ ਲੱਗੀ। ਉਹਨਾਂ ਨੇ ਕਿਹਾ ਕਿ ਹੋ ਸਕਦਾ ਕਿ ਸਾਡੇ ਕਿਸੇ ਦੁਸ਼ਮਣ ਦਾ ਕੰਮ ਹੋਵੇ। ਸਾਨੂੰ ਵੀ ਇਸ ਤਰ੍ਹਾਂ ਇਸ ਬਾਰੇ ਕੋਈ ਸਮਝ ਨਹੀਂ ਲੱਗੀ ਕਿ ਨਵੀਂ ਅਤੇ ਮਜ਼ਬੂਤ ਮਸ਼ਕ ਵਿੱਚੋਂ ਬਿਲਕੁਲ ਥੱਲੇ ਤੋਂ ਪਾਣੀ ਕਿਵੇਂ ਚੋਇਆ। ਹਾਲਾਤ ਹੀ ਐਸੇ ਸਨ ਕਿ ਸਾਡਾ ਮਨ ਵੀ ਕਿਸੇ ਸਾਜ਼ਿਸ਼ ਵੱਲ ਦੇਖ ਰਿਹਾ ਸੀ, ਪਰ ਸਾਨੂੰ ਕੋਈ ਸਮਝ ਨਾ ਲੱਗੀ ਕਿ ਇਸ ਵਿੱਚ ਕਿਸੇ ਦਾ ਕੀ ਮੰਤਵ ਹੈ। ਫਿਰ ਅਸੀਂ ਇਹਦੇ ਬਾਰੇ ਸੋਚਣਾ ਛੱਡਤਾ ਅਤੇ ਵਾਹਿਗੁਰੂ ਉੱਤੇ ਡੋਰੀ ਛੱਡਤੀ। 3 ਕੁ ਘੰਟੇ ਅਸੀਂ ਸਾਰੇ ਜਣੇ ਧਰਤੀ ਉੱਪਰ ਪਏ ਰਹੇ, ਊਂਠ ਵੀ ਬੈਠੇ ਰਹੇ। ਮੈਂ ਪਹਿਲਾਂ ਹੀ ਨਿਤਨੇਮ ਸ਼ੁਰੂ ਕੀਤਾ ਹੋਇਆ ਸੀ, ਸੰਪੂਰਨ ਕਰਕੇ ਮੈਂ ਵੀ ਕੁਝ ਸਮਾਂ ਸੌਂ ਗਿਆ। ਅਸੀਂ ਉਦੋਂ ਹੀ ਉੱਠੇ ਜਦੋਂ ਸੂਰਜ ਦੀ ਗਰਮੀ ਲੱਗਣ ਲੱਗ ਪਈ। ਤਾਂ ਉੱਥੇ ਸਵੇਰੇ 9 ਕੁ ਵਜੇ ਤੋਂ ਬਾਅਦ ਆਲਾ ਦੁਆਲਾ ਪੂਰਾ ਗਰਮ ਹੋਣ ਲੱਗ ਜਾਂਦਾ ਅਤੇ ਤੁਰਨਾ ਮੁਸ਼ਕਲ ਹੋ ਜਾਂਦਾ। ਚਾਰੇ ਪਾਸੇ ਨਜ਼ਰ ਦੌੜਦੀ ਹੀ ਜਾਂਦੀ ਹੈ ਅਤੇ ਸਭ ਪਾਸੇ ਇੱਕੋ ਜਿਹਾ ਹੀ ਲੱਗਦਾ। ਦੌੜਦੀ ਨਜ਼ਰ ਆਪਣੀ ਹੱਦ ਤੱਕ ਜਾ ਕੇ ਰੁਕ ਜਾਂਦੀ ਸੀ, ਪਰ ਦਿਸ ਹੱਦੇ 'ਤੇ ਕੁਝ ਵੀ ਦਿਖਦਾ ਨਹੀਂ ਸੀ। ਰਾਤ ਨੂੰ ਭਾਰਤ ਵਾਲੇ ਪਾਸੇ ਵਸੋਂ ਦੀਆਂ ਜੋ ਚਾਨਣੀਆਂ ਦਿਖ ਰਹੀਆਂ ਸੀ ਸਾਨੂੰ, ਉਹਦਾ ਵੀ ਹੁਣ ਨਾਂ ਨਿਸ਼ਾਨ ਨਹੀਂ ਸੀ। ਸਾਰੀ ਧਰਤੀ ਇੰਨੀ ਜ਼ਿਆਦਾ ਪੱਧਰੀ ਸੀ ਕਿ ਕੋਈ ਸੁਹਾਗਿਆ ਹੋਇਆ ਖੇਤ ਹੀ ਪੱਧਰਾ ਹੋ ਸਕਦਾ। ਸੁੱਕ ਕੇ ਮਿੱਟੀ ਦੀਆਂ ਪਾਪੜੀਆਂ ਬਣੀਆਂ ਹੋਈਆਂ ਸਨ, ਕਿਤੇ ਬਿਲਕੁਲ ਸੁੱਕੀਆਂ ਸੀ, ਕਿਤੇ ਹਾਲੇ ਗਿੱਲੀਆਂ, ਕਿਤੇ ਥਾਂ ਵਿੱਚ ਦਲਦਲ ਸੀ ਅਤੇ ਕਿਤੇ ਕਈ ਥਾਂ ਚਿੱਕੜ ਅਤੇ ਧਰਤੀ ਵਿੱਚੋਂ ਬੁਲਬੁਲੇ ਨਿਕਲ ਰਹੇ ਸਨ। ਕਈ ਥਾਂ ਬਹੁਤ ਸੜਿਆਂਦ ਮਾਰਦੀ ਸੀ। ਸੁੱਕੀ ਥਾਂ ਭੂਰੀ, ਗਿੱਲੀ ਥਾਂ ਕੋਈ ਸੰਘਣੇ ਰੰਗ ਦੀ ਅਤੇ ਦਲਦਲ ਗੂੜ੍ਹੀ ਹਰੀ ਅਤੇ ਕਾਲੀ ਜਿਹੀ ਸੀ। ਕਈ ਥਾਈਂ ਦਲਦਲ ਦੇ ਵਿੱਚੋਂ ਪਾਣੀ ਜਿਹਾ ਸਿੰਮਦਾ ਸੀ, ਜਿਹਦੇ ਕਈ ਰੰਗ ਸਨ। ਤਾਂ ਇਹ ਰੰਗ ਪਤਾ ਨਹੀਂ ਕਿਸ ਤਰ੍ਹਾਂ ਬਣਦੇ ਹੋਣਗੇ, ਪਰ ਬੜੇ ਗੂੜ੍ਹੇ ਰੰਗ ਸੀ, ਸੰਤਰੀ, ਹਰਾ, ਲਾਲ, ਪੀਲਾ, ਕਾਲਾ। ਕਈਆਂ ਥਾਵਾਂ 'ਤੇ ਦਲਦਲੀ ਗਾਰ ਦੇ ਇਹ ਰੰਗ ਆਪਸ ਵਿੱਚ ਮਿਲ ਰਹੇ ਸੀ। ਸਾਨੂੰ ਪਾਂਡੀਆਂ ਨੇ ਸਮਝਾਇਆ ਕਿ ਇਹੋ ਜਿਹੀਆਂ ਰੰਗਦਾਰ ਥਾਵਾਂ ਦੇ ਥੱਲੇ ਕੁਝ ਵੀ ਠੋਸ ਨਹੀਂ ਹੈ। ਜੇ ਕੋਈ ਚੀਜ਼ ਡਿੱਗ ਪਵੇ, ਉਹ ਸਿੱਧੀ ਪਤਾਲ 'ਚ ਚਲੀ ਜਾਂਦੀ ਹੈ।
ਮੈਂ ਰਾਤ ਨੂੰ ਵੀ ਧਿਆਨ ਕੀਤਾ ਸੀ ਕਿ ਹਵਾ ਦੀ ਆਵਾਜ਼ ਤੋਂ ਬਿਨਾਂ ਉੱਥੇ ਕੋਈ ਆਵਾਜ਼ ਨਹੀਂ ਸੀ, ਬਿਲਕੁਲ ਸੁੰਨ ਸੀ। ਪੰਜਾਬ 'ਚ ਕਿਤੇ ਵੀ ਰਾਤ ਨੂੰ ਜੇ ਤੁਸੀਂ ਧਿਆਨ ਨਾਲ ਸੁਣੋ ਤਾਂ ਕਈ ਤਰ੍ਹਾਂ ਦੇ ਜੀਵ ਜੰਤੂਆਂ ਦੀਆਂ ਆਵਾਜ਼ਾਂ ਲਗਾਤਾਰ ਆਉਂਦੀਆਂ ਰਹਿੰਦੀਆਂ, ਜਿਵੇਂ ਕਿ ਟਿੱਡੀਆਂ, ਬੀਂਡੇ ਅਤੇ ਹੋਰ ਕੀੜੇ ਮਕੌੜੇ। ਇਹ ਆਵਾਜ਼ ਹਰ ਥਾਂ ਮੌਜੂਦ ਹੈ, ਪਰ ਇੱਥੇ ਇਹ ਕੁਝ ਨਹੀਂ ਸੀ। ਅਸਮਾਨ ਵਿੱਚ ਵੀ ਕੋਈ ਪਰਿੰਦਾ ਨਹੀਂ ਸੀ ਦੇਖਿਆ ਸੀ। ਇੱਲਾਂ ਅਤੇ ਗਿਰਝਾਂ ਵੀ ਨਹੀਂ ਸੀਗੀਆਂ ਉੱਥੇ, ਜੋ ਕਿ ਬਹੁਤ ਦੂਰ ਦੂਰ ਤੱਕ ਚੱਲੀਆਂ ਜਾਂਦੀਆਂ। ਜੇ ਕੋਈ ਪੰਛੀ ਫਸ ਜਾਵੇ, ਉਹ ਵੀ ਥੱਕ ਹਾਰ ਕੇ ਇੱਥੋਂ ਦਾ ਪਾਣੀ ਪੀਣ ਲਈ ਮਜਬੂਰ ਹੋ ਜਾਂਦਾ, ਜਿਹਨੂੰ ਪੀ ਕੇ ਉਹ ਮਰ ਜਾਂਦਾ। ਪਾਣੀ 'ਚ ਬਹੁਤ ਜ਼ਿਆਦਾ ਲੂਣ ਹੈ। ਜੇ ਨੰਗੇ ਪੈਰੀਂ ਤੁਸੀਂ ਗਾਰੇ 'ਚ ਤੁਰੋ ਤਾਂ ਤੁਹਾਡੇ ਪੈਰ ਗਲ ਜਾਂਦੇ। ਮੈਨੂੰ ਬਜ਼ੁਰਗ ਪਾਂਡੀ ਨੇ ਦਿਖਾਇਆ ਕਿ ਆਪਾਂ ਜ਼ਿਆਦਾ ਦਲਦਲ ਵਿੱਚੋਂ ਆਏ ਹਾਂ ਅਤੇ ਊਠਾਂ ਦੇ ਪੈਰਾਂ ਨੂੰ ਲੂਣ ਨੇ ਖਾ ਜਾਣਾ, ਕਿਉਂਕਿ ਪਾਣੀ ਦੀ ਘਾਟ ਕਾਰਨ ਇਹ ਧੋਤੇ ਨਹੀਂ ਜਾਣੇ। ਇਸ ਗੱਲ ਦਾ ਜਵਾਨ ਪਾਂਡੀ ਨੂੰ ਵੀ ਬੜਾ ਫਿਕਰ ਸੀ। ਉਹਨੇ ਸਾਨੂੰ ਦਿਖਾਇਆ ਕਿ ਊਠਾਂ ਦੇ ਪੈਰਾਂ ਦੇ ਸਖਤ ਤਲਿਆਂ ਵਿੱਚ ਵੀ ਤਰੇੜਾਂ ਆ ਗਈਆਂ ਸੀ ਅਤੇ ਥੋੜ੍ਹਾ ਥੋੜ੍ਹਾ ਖੂਨ ਰਿਸਣ ਲੱਗ ਪਿਆ ਸੀ। ਉਹਨੇ ਆਪਣੇ ਸਾਫੇ ਨਾਲ ਉਹਨਾਂ ਦੇ ਪੈਰ ਸਾਫ਼ ਕੀਤੇ। ਉਹਦੀਆਂ ਅੱਖਾਂ ਨਮ ਸਨ। ਉਹਨੇ ਕਿਹਾ ਕਿ ਹੋਰ 24 ਘੰਟੇ ਅਸੀਂ ਇਹਨਾਂ ਦੇ ਪੈਰਾਂ ਨੂੰ ਧੋ ਨਹੀਂ ਸਕਦੇ ਅਤੇ ਹਾਲੇ ਸਾਨੂੰ ਸਫ਼ਰ ਵੀ ਕਰਨਾ ਪੈਣਾ, ਤਾਂ ਉਦੋਂ ਤੱਕ ਇਹ ਜ਼ਖਮ ਕਾਫੀ ਵਧ ਜਾਣੇ ਆ। ਤਾਂ ਉਸ ਬੰਦੇ ਨੂੰ ਊਠਾਂ ਦਾ ਵੀ ਸਾਡੇ ਜਿੰਨਾ ਹੀ ਖਿਆਲ ਸੀ, ਪਰ ਊਠ ਗਰਮੀ, ਪਿਆਸ ਅਤੇ ਦਰਦ ਤੋਂ ਬੇਪਰਵਾਹ ਹੋ ਕੇ ਬਹੁਤ ਹੀ ਸਹਿਜ ਵਿੱਚ ਜੁਗਾਲੀ ਕਰ ਰਹੇ ਸੀ। ਸਾਨੂੰ ਕਰਨਲ ਨੇ ਦੱਸਿਆ ਸੀ ਕਿ ਇਹਨਾਂ ਦਿਨਾਂ 'ਚ ਕਦੇ-ਕਦੇ ਭਾਰਤੀ ਫੌਜ ਦੇ ਹੈਲੀਕਾਪਟਰ ਗੇੜਾ ਕੱਢਦੇ ਹੁੰਦੇ ਸੀ, ਪਰ ਹੁਣ ਉਹਨਾਂ ਨੂੰ ਬਹੁਤ ਘੱਟ ਦੇਖਿਆ। ਉਂਝ ਅਸੀਂ ਉੱਥੇ ਕਈ ਮੁਸਾਫਰੀ ਜਹਾਜ਼ ਲੰਘਦੇ ਦੇਖੇ, ਜੋ ਬਹੁਤ ਉੱਚੇ ਸਨ। ਯਕੀਨਨ ਹੀ ਇੰਨੀ ਉਚਾਈ ਤੋਂ ਅਸੀਂ ਨਹੀਂ ਦਿਖ ਸਕਦੇ ਸੀ। ਸ਼ਾਇਦ ਸਾਡੇ ਉੱਪਰ ਦੀ ਇਹ ਕਰਾਚੀ ਬੰਬੇ ਦਾ ਹਵਾਈ ਰਾਹ ਹੋਵੇ। ਜਦੋਂ ਰਣ ਪਾਣੀ ਨਾਲ ਭਰ ਜਾਂਦਾ, ਉਦੋਂ ਇੱਥੇ BSF ਵਾਲੇ ਕਿਸ਼ਤੀਆਂ ਨਾਲ ਗਸ਼ਤ ਕਰਦੇ ਹੁੰਦੇ ਆ। ਸਾਨੂੰ ਉਹਨਾਂ ਨੇ ਦੱਸਿਆ ਕਿ ਇਹ ਡੂੰਘੇ ਇਲਾਕੇ ਹੈ, ਸਮੁੰਦਰ ਦੇ ਪੱਧਰ ਦੇ ਹੈ, ਬਰਸਾਤਾਂ 'ਚ ਇਹ ਸਮੁੰਦਰ ਬਣ ਜਾਂਦਾ। ਇੱਕ ਹੋਰ ਅਜੀਬ ਨਜ਼ਾਰਾ ਇਹ ਸੀ, ਇਹ ਕਈ ਥਾਂ 'ਤੇ ਧਰਤੀ ਉੱਪਰ ਬਹੁਤ ਵੱਡੇ ਵੱਡੇ ਪੱਥਰ ਪਏ ਸੀ। ਘਰਾਂ ਜਿੱਡੇ ਜਿੱਡੇ ਪੱਥਰ, ਉਹ ਪਤਾ ਨਹੀਂ ਇੱਥੇ ਕਿਵੇਂ ਆਏ ਹੋਣਗੇ, ਪਰ ਉਹ ਸਾਡੇ ਤੋਂ ਬਹੁਤ ਦੂਰ ਸਨ। ਜਿਉਂ-ਜਿਉਂ ਸੂਰਜ ਉੱਪਰ ਨੂੰ ਹੁੰਦਾ ਗਿਆ, ਗਰਮੀ ਦਾ ਅਸਰ ਵੱਧਦਾ ਗਿਆ, ਹਵਾਵਾਂ ਤੇਜ਼ ਹੁੰਦੀਆਂ ਗਈਆਂ ਅਤੇ ਫਿਰ ਗਰਮ ਹੋ ਗਈਆਂ। ਉੱਪਰੋਂ ਸੂਰਜ ਅੱਗ ਦਾ ਗੋਲਾ ਲੱਗ ਰਿਹਾ ਸੀ ਅਤੇ ਹੇਠਾਂ ਤੇਜ਼ ਗਰਮ ਹਵਾਵਾਂ ਸਰੀਰ 'ਚੋਂ ਪਾਣੀ ਚੂਸ ਰਿਹਾ ਸੀ। ਤਾਂ ਦੂਰ ਤੱਕ ਕਿਤੇ ਕੋਈ ਛਾਂ ਨਹੀਂ ਸੀ। ਸਾਡੇ ਕੋਲ ਕੋਈ ਵਾਧੂ ਕੱਪੜਾ ਵੀ ਨਹੀਂ ਸੀ। ਬਜ਼ੁਰਗ ਪਾਂਡੀ ਦੇ ਕੋਲ ਇੱਕ ਫਟੀ ਜਿਹੀ ਚਾਦਰ ਸੀ, ਜਿਹੜੀ ਉਹਨੇ ਮੈਨੂੰ ਦੇ ਦਿੱਤੀ ਅਤੇ ਕਿਹਾ ਕਿ ਇਹਨੂੰ ਉੱਪਰ ਲੈ ਲੈ ਅਤੇ ਮੂੰਹ ਇਹਦੇ ਥੱਲੇ ਕਰ ਲੈ।
ਉਸ ਬੰਦੇ ਨੂੰ ਜਿਵੇਂ ਇਹ ਮੌਸਮ ਕੁਝ ਨਹੀਂ ਸੀ ਕਹਿ ਰਿਹਾ ਜਾਂ ਉਹ ਦਿਖਾ ਨਹੀਂ ਸੀ ਰਿਹਾ। ਉਹਨੇ ਬਹੁਤ ਥੋੜ੍ਹਾ ਪਾਣੀ ਪੀਤਾ ਤੇ ਥੋੜ੍ਹਾ ਹੀ ਖਾਧਾ। ਦਿਨ ਵੇਲੇ ਬਹੁਤ ਥੋੜ੍ਹਾ ਲੰਮਾ ਪਿਆ। ਅਸੀਂ ਤਿੰਨੋਂ ਜਣੇ ਵਾਰੋ ਵਾਰੀ ਧੁੱਪ ਤੇ ਹਵਾ ਤੋਂ ਬਚਣ ਲਈ ਊਂਠਾਂ ਦੇ ਨਾਲ ਲੱਗ ਕੇ ਪੈਣ ਦੀ ਕੋਸ਼ਿਸ਼ ਕਰਦੇ ਰਹੇ। ਕਦੇ ਬਹਿ ਜਾਂਦੇ, ਕਦੇ ਗੱਲਾਂ ਕਰਨ ਲੱਗ ਜਾਂਦੇ, ਕਦੇ ਕਦੇ ਥੋੜ੍ਹੀ ਮਠਿਆਈ ਖਾ ਲੈਂਦੇ ਤੇ ਸ਼ਾਮ ਤੱਕ ਘੁੱਟ ਘੁੱਟ ਕਰਕੇ ਪਾਣੀ ਪੀਣ ਨਾਲ ਸਾਡੇ ਕੋਲ ਹੁਣ ਅੱਧੀ ਅੱਧੀ ਬੋਤਲ ਰਹਿ ਗਈ ਪਾਣੀ ਦੀ। ਮੈਂ ਉਸ ਦਿਨ ਦੇਖਿਆ ਕਿ ਊਂਠਾਂ ਨੂੰ ਕਿਉਂ ਰੇਗਿਸਤਾਨ ਦਾ ਜਹਾਜ਼ ਕਹਿੰਦੇ ਆ। ਉਹ ਜ਼ਖਮੀ ਸਨ, ਪਰ ਬਿਲਕੁਲ ਬੇਪਰਵਾਹੀ ਤੇ ਸਹਿਜ ਦੇ ਆਲਮ ਵਿੱਚ ਸੀਗੇ। ਉਹਨਾਂ ਦੇ ਆਸਰੇ ਨਾਲ ਹੀ ਅਸੀਂ ਬਚੇ ਰਹੇ। ਇੱਕ ਵਾਰ ਬਾਬਾ ਜੀ ਨੇ ਚੌਪਈ ਸਾਹਿਬ ਦਾ ਪਾਠ ਬੋਲ ਕੇ ਕੀਤਾ। ਉਹ ਦੋਵੇਂ ਪਾਂਡੀ ਆਪਸ ਵਿੱਚ ਵੀ ਬਹੁਤ ਘੱਟ ਹੀ ਬੋਲੇ। ਉਸ ਬਜ਼ੁਰਗ ਨੇ ਦੱਸਿਆ ਕਿ ਇਹੋ ਜਿਹੇ ਦਿਨਾਂ 'ਚ ਉਹ ਇਕੱਲਾ ਰੇਗਿਸਤਾਨ 'ਚ BSF ਵਾਲਿਆਂ ਕੋਲ ਘਿਰ ਗਿਆ ਸੀ ਤੇ ਊਂਠ ਜ਼ਖਮੀ ਹੋ ਗਿਆ ਸੀ, ਪਾਣੀ ਮੁੱਕ ਗਿਆ ਸੀ, ਪਰ ਉਹ ਹਾਰਿਆ ਨਹੀਂ ਸੀ, ਅੱਗੇ ਵਧਦਾ ਗਿਆ ਤੇ ਆਖਰ ਬਚ ਗਿਆ। ਉਹਦੇ ਕਹਿਣ ਦਾ ਮਤਲਬ ਸੀ ਕਿ ਹੁਣ ਵੀ ਸਾਡੀ ਹਾਲਤ ਉੱਦਾਂ ਦੀ ਓ ਹੈ। ਜਿੱਥੇ ਤੁਸੀਂ ਖਲੋ ਗਏ ਜਾਂ ਫਿਕਰਾਂ 'ਚ ਡੁੱਬ ਗਏ, ਉੱਥੇ ਹੀ ਮੌਤ ਹੈ। ਜਦੋਂ ਤੱਕ ਜਾਨ ਹੈ ਤੁਰਦੇ ਰਹੋ ਤੇ ਲੜਦੇ ਰਹੋ, ਫਿਰ ਰੱਬ ਵੀ ਸਾਥ ਦਿੰਦਾ। ਦੁਪਹਿਰ 12 ਵਜੇ ਤੋਂ 3 ਵਜੇ ਤੱਕ ਸਾਡੀ ਹਾਲਤ ਬਹੁਤ ਨਾਜ਼ੁਕ ਸੀ। ਮੈਨੂੰ ਇੰਝ ਲੱਗਦਾ ਸੀ ਕਿ ਬਹੁਤ ਬੁਖਾਰ ਹੋਇਆ। ਸਿਰ ਤੇ ਸਰੀਰ ਵੀ ਦੁਖਦਾ ਸੀ, ਗਲਾ ਵਾਰ-ਵਾਰ ਸੁੱਕਦਾ ਸੀ, ਅੱਖਾਂ ਖੁਸ਼ਕ ਤੇ ਲਾਲ ਹੋ ਗਈਆਂ ਸਨ। ਜਦੋਂ ਨੱਕ ਤੋਂ ਸਾਹ ਲੈਂਦੇ ਸੀ ਪਤਾ ਲੱਗਦਾ ਸੀ ਕਿ ਸਾਰਾ ਨੱਕ ਸੁੱਕਿਆ ਪਿਆ ਤੇ ਦਰਦ ਕਰਦਾ ਸੀ। ਪਿਸ਼ਾਬ ਮੈਂ ਰਾਤ ਨੂੰ 2 ਕੁ ਵਜੇ ਕੀਤਾ ਸੀ ਤੇ ਹੁਣ ਪਿਸ਼ਾਬ ਵੀ ਸੁੱਕ ਗਿਆ ਸੀ। ਦੁਪਹਿਰੇ ਇੱਕ ਵਾਰ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬਹੁਤ ਥੋੜ੍ਹਾ ਤੇ ਗੂੜ੍ਹੇ ਪੀਲੇ ਰੰਗ ਦਾ ਪਿਸ਼ਾਬ ਬੜਾ ਲੱਗ ਕੇ ਆਇਆ। ਬਾਬੇ ਪਿਆਰੇ ਦੀ ਅਸਾਲਟ ਹੁਣ ਦੂਰ ਪਈ ਸੀ, ਉਹ ਖਿਆਲ ਰੱਖਣਾ ਹੀ ਭੁੱਲ ਗਿਆ ਸੀ। 3 ਕੁ ਵਜੇ ਦੇ ਨੇੜੇ ਮੇਰਾ ਦਿਲ ਬਹੁਤ ਘਬਰਾਉਣ ਲੱਗ ਪਿਆ ਤੇ ਕੱਚਾ ਕੱਚਾ ਜਿਹਾ ਹੋਣ ਲੱਗ ਪਿਆ। ਜਵਾਨ ਪਾਂਡੀ ਤੇ ਬਾਬਾ ਵੱਡੇ ਊਂਟ ਦੀ ਛਾਂ ਵਾਲੇ ਪਾਸੇ ਬੈਠੇ ਸਨ। ਬਾਬਾ ਲੰਮਾ ਪਿਆ ਸੀ, ਦੋਵੇਂ ਬੜੇ ਪਰੇਸ਼ਾਨ ਸਨ। ਤਾਂ ਮੈਂ ਛੋਟੇ ਊਂਟ ਦੇ ਨਾਲ ਲੱਗ ਕੇ ਪੈ ਗਿਆ ਤੇ ਚਾਦਰ ਉੱਪਰ ਲੈ ਲਈ। ਮੇਰੇ ਸਾਹਮਣੇ ਉਹ ਮਸ਼ਹੂਰ ਡਾਕੂ ਆਪਣੀ ਪੱਗ ਨਾਲ ਆਪਣਾ ਸਿਰ, ਮੋਢੇ ਤੇ ਮੂੰਹ ਢੱਕ ਰਿਹਾ ਸੀ, ਪਰ ਉਹ ਬੜੇ ਠਰਮੇ ਤੇ ਸੰਜਮ 'ਚ ਬੈਠਾ ਸੀ। ਲੱਗਦਾ ਸੀ ਕਿ ਉਹ ਆਪਣੇ ਪੁਰਾਣੇ ਸਮੇਂ ਦੀ ਯਾਦ ਵਿੱਚ ਦੀ ਗੁਜ਼ਰ ਰਿਹਾ। ਮੈਨੂੰ ਕੁਝ ਸਮਾਂ ਚੱਕਰ ਜਿਹੇ ਆਏ ਤੇ ਅੱਖਾਂ ਅੱਗੇ ਹਨੇਰਾ ਛਾ ਗਿਆ। ਫਿਰ ਕੁਝ ਠੀਕ ਹੋ ਗਿਆ ਤੇ ਮੈਂ ਕੁਝ ਮਿੰਟ ਮਿੰਟ ਸੌਂ ਵੀ ਲਿਆ। ਸੁੱਤਿਆਂ ਮੈਨੂੰ ਇੱਕ ਸੁਪਨਾ ਜਿਹਾ ਆਇਆ, ਜਿਹਦੇ ਵਿੱਚ ਮੈਂ ਬੜੀ ਤੇਜ਼ੀ ਤੇ ਮਜ਼ਬੂਤੀ ਨਾਲ ਆਪਣੇ ਸਾਥੀਆਂ ਨਾਲ ਇੱਕ ਪਹਾੜੀ ਰਸਤੇ 'ਤੇ ਚੜ੍ਹ ਰਿਹਾ। ਆਖਰ ਸ਼ਾਮ ਦੇ 6 ਵਜੇ ਦਾ ਸਮਾਂ ਹੋਇਆ। ਹੁਣ ਸੂਰਜ ਸਿੰਧ ਵਾਲੇ ਪਾਸੇ ਛਿਪਣ ਨੂੰ ਜਾ ਰਿਹਾ ਸੀ। ਤਨ ਮਨ ਨੂੰ ਕੁਝ ਰਾਹਤ ਜਿਹੀ ਆਈ ਸੀ। ਹਵਾਵਾਂ ਨੇ ਵੀ ਆਪਣੀ ਗਰਮੀ ਤੇ ਰਫ਼ਤਾਰ ਘਟਾ ਲਈ। ਤਾਂ ਅਸੀਂ ਉੱਠ ਕੇ ਆਪਣਾ ਸਮਾਨ ਇਕੱਠਾ ਕੀਤਾ ਤੇ ਉਹ ਦਿਨ ਮੈਨੂੰ ਹਾਲੇ ਤੱਕ ਯਾਦ ਹੈ, ਕਿਉਂਕਿ ਉਦੋਂ ਤਾਂ ਲੱਗਦਾ ਸੀ ਕਿ ਇਹ ਸਫ਼ਰ ਨੇ ਮੁੱਕਣਾ ਹੀ ਨਹੀਂ ਹੈ।
ਤਾਂ 6:15 ਵਜੇ ਅਸੀਂ ਤੁਰ ਪਏ। ਬਜ਼ੁਰਗ ਪਾਂਡੀ ਸਭ ਤੋਂ ਅੱਗੇ ਤੇ ਬਾਬਾ ਪਿਆਰਾ ਅਸਾਲਟ ਨਾਲ ਸਭ ਤੋਂ ਪਿੱਛੇ ਤੁਰ ਰਿਹਾ ਸੀ। ਮੈਂ ਦੇਖਿਆ ਕਿ ਹੁਣ ਊਂਠ ਜਿੱਥੇ ਵੀ ਪੈਰ ਰੱਖਦੇ ਸੀ, ਪਿੱਛੇ ਚਿੱਕੜ ਵਿੱਚ ਉਹਨਾਂ ਦਾ ਖੂਨ ਰਲਿਆ ਹੁੰਦਾ ਸੀ। ਮੈਂ ਸੋਚਿਆ ਕਿ ਇਹ ਹਾਲਤ ਵਿੱਚ ਇਹ ਪਸ਼ੂ ਬਹੁਤੀ ਦੂਰ ਨਹੀਂ ਜਾ ਸਕਣਗੇ। ਬਜ਼ੁਰਗ ਪਾਂਡੀ ਨੇ ਮੈਨੂੰ ਦੱਸਿਆ ਕਿ ਇਹ ਸਭ ਤੋਂ ਸਖਤ ਜਾਨਵਰ ਹੈ ਤੇ ਦਿਲ ਨਹੀਂ ਛੱਡਦਾ, ਪਰ ਮੈਨੂੰ ਦਲਦਲ ਵਿੱਚ ਲਾਲ ਰੰਗ ਬੜਾ ਪਰੇਸ਼ਾਨ ਕਰ ਰਿਹਾ ਸੀ। ਉਹਨਾਂ ਦਾ ਦਰਦ ਤੇ ਵੱਡਾ ਦਿਲ ਦੇਖ ਕੇ ਮੈਨੂੰ ਆਪਣੀਆਂ ਲੱਤਾਂ ਦੀ ਥਕਾਨ, ਸਿਰ ਤੇ ਅੱਖਾਂ ਦਾ ਦਰਦ ਤੇ ਮਨ ਦਾ ਘਬਰਾਉਣਾ ਸਾਰਾ ਕੁਝ ਭੁੱਲ ਗਿਆ। ਉਹ ਤੋਂ ਬਾਅਦ ਮੈਂ ਲਗਾਤਾਰ ਰਹਿਰਾਸ ਸਾਹਿਬ ਦਾ ਪਾਠ ਕਰਦਾ ਰਿਹਾ। 2.5 ਘੰਟੇ ਬਾਅਦ ਹਨੇਰੇ 'ਚ ਅਸੀਂ ਰੁਕੇ ਤੇ ਉੱਥੇ ਬੈਠੇ ਤੇ ਆਰਾਮ ਕੀਤਾ, ਤਾਂ ਊਂਠ ਵੀ ਉੱਥੇ ਬਹਿ ਗਏ। ਹੁਣ ਉਸ ਬਜ਼ੁਰਗ ਨੇ ਸਾਨੂੰ ਹੋਰ ਮਾੜੀ ਖਬਰ ਸੁਣਾਈ, ਪਰ ਸੁਣਾਈ ਇਸ ਤਰ੍ਹਾਂ ਕਿ ਪਹਿਲਾਂ ਸਾਨੂੰ ਇਸ ਲਈ ਤਿਆਰ ਕੀਤਾ ਤੇ ਅੱਗੇ ਦਾ ਹੱਲ ਵੀ ਦੱਸਤਾ। ਉਹਨੇ ਦੱਸਿਆ ਕਿ ਜਿਹੜਾ ਦਿਸ਼ਾ ਬਿੰਦੂ ਉੱਤੇ ਅਸੀਂ ਆਪਣੇ ਸਿੰਘਾਂ ਨੂੰ ਮਿਲਣਾ ਸੀ, ਅਸੀਂ ਹੁਣ ਉੱਥੇ ਨਹੀਂ ਜਾ ਸਕਦੇ, ਕਿਉਂਕਿ ਕੱਲ੍ਹ ਜੋ ਅਸੀਂ ਗਲਤ ਦਿਸ਼ਾ ਲਈ ਸੀ ਉਹਦੇ ਨਾਲ ਅਸੀਂ ਉਸ ਥਾਂ ਤੋਂ ਕਈ ਕਿਲੋਮੀਟਰ ਦੂਰ ਦੱਖਣ ਵੱਲ ਨੂੰ ਆ ਗਏ ਹਾਂ। ਉਹ ਥਾਂ ਕੋਈ ਸੜਕ 'ਤੇ ਕੁੰਡਲੀਆਂ ਦੇ ਨੇੜੇ ਸੀ। ਜਿਹੜਾ ਇਲਾਕਾ ਸਾਨੂੰ ਸਾਹਮਣੇ ਦਿਖ ਰਿਹਾ ਸੀ, ਉਹ ਉਸ ਥਾਂ ਤੋਂ 20 ਕਿਲੋਮੀਟਰ ਦੱਖਣ ਵੱਲ ਹੈ। ਹੁਣ ਸਾਨੂੰ ਇੱਥੋਂ ਦੀ ਉਹ ਜਾਣਾ ਪੈਣਾ, ਕਿਉਂਕਿ ਸਾਡੇ ਕੋਲ ਇਹੀ ਰਾਤ ਹੈ ਅਤੇ ਅਸੀਂ ਆਪਣੀ ਮੰਜ਼ਿਲ ਨੂੰ ਨੇੜੇ ਲੱਗ ਜਾਈਏ, ਨਹੀਂ ਤਾਂ ਸਾਰੇ ਹੀ ਮਾਰੇ ਜਾਊਂਗੇ। ਉਸ ਬਜ਼ੁਰਗ ਨੇ ਤਾਰਿਆਂ 'ਤੇ ਪੂਰਬ ਦੱਖਣ ਵੱਲ ਦੀਆਂ ਰੌਸ਼ਨੀਆਂ ਵੱਲ ਇਸ਼ਾਰਾ ਕਰਦਿਆਂ ਸਮਝਾਇਆ ਕਿ ਜੋ ਵੱਡੀ ਰੌਸ਼ਨੀ ਦਿਖ ਰਹੀ ਹੈ, ਇਹ BSF ਦੀ ਵੱਡੀ ਛਾਉਣੀ ਹੈ, ਸ਼ਾਇਦ ਜਲੈਣਾ। ਅਸੀਂ ਉਹਦੇ ਨੇੜੇ ਢੁਕਾਂਗੇ। ਜੇ ਅਸੀਂ ਰਾਤੋਂ ਰਾਤ ਪਹੁੰਚ ਜਾਈਏ ਤਾਂ ਅਸੀਂ ਕੰਡਿਆਲੀ ਵਾੜ ਪਾਰ ਕਰਕੇ ਬਿਨਾਂ ਕਿਸੇ ਨੂੰ ਟੱਕਰਿਆਂ ਉੱਥੋਂ ਜੰਗਲ ਵਿੱਚ ਜਾ ਸਕਦੇ ਹਾਂ, ਜਿੱਥੇ ਊਂਠਾਂ ਨੂੰ ਲੁਕਾਇਆ ਜਾ ਸਕਦਾ ਏ। ਮੈਂ ਤੁਹਾਨੂੰ ਅੱਗੇ ਪਿੰਡ ਵਿੱਚੋਂ ਬੱਸ ਚੜ੍ਹਾ ਆਊਂਗਾ ਅਤੇ ਫਿਰ ਅਸੀਂ ਰਾਤ ਨੂੰ ਊਂਠਾਂ ਨੂੰ ਸੰਭਾਲ ਲਵਾਂਗੇ। ਉਹ ਕਹਿਣ ਲੱਗਾ ਕਿ ਮੇਰੇ ਇੱਥੇ ਨੇੜੇ ਪਿੰਡ 'ਚ ਬਹੁਤ ਵਧੀਆ ਸੱਜਣ ਨੇ ਜੋ ਸਾਡੀ ਮਦਦ ਕਰਨਗੇ। ਹੁਣ ਸਾਨੂੰ ਮਿੱਥੇ ਹੋਏ ਟਿਕਾਣੇ 'ਤੇ ਪਹੁੰਚਣ ਦਾ ਫਿਕਰ ਨਹੀਂ ਸੀ। ਸਾਡੇ ਲਈ ਤਾਂ ਦਿਨ ਚੜ੍ਹਨ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਉਸ ਸੜਕ ਤੱਕ ਪਹੁੰਚਣਾ ਜ਼ਰੂਰੀ ਸੀ ਜਿੱਥੋਂ ਬੱਸਾਂ ਬੜੌਦੇ ਵੱਲ ਨੂੰ ਚੱਲਦੀਆਂ ਹੈ। ਤਾਂ ਇਹ ਸਾਰਾ ਰਾਹ ਪਹਿਲਾਂ ਵਰਗਾ ਹੀ ਸੀਗਾ। ਰਾਹ 'ਚ ਅਸੀਂ ਦੇਖਿਆ ਕਿ ਕਈ ਥਾਂ ਪੰਛੀਆਂ ਅਤੇ ਜਾਨਵਰਾਂ ਦੇ ਪਿੰਜਰ ਪਏ ਸੀ, ਕਿਤੇ ਇਕੱਲਾ ਇਕੱਲਾ ਅਤੇ ਕਈ ਥਾਂ ਇਕੱਠੇ ਵੀ ਸਨ। ਸ਼ਾਇਦ ਇਹ ਪਾਣੀ ਨੇ ਇਕੱਠੇ ਕਰ ਦਿੱਤੇ ਹੋਣ। ਇੱਕ ਥਾਂ ਊਂਠ ਦਾ ਪਿੰਜਰ ਪਿਆ ਸੀ। ਅਸੀਂ ਕਿਤੇ ਵੀ ਮਨੁੱਖੀ ਪਿੰਜਰ ਨਹੀਂ ਸੀ ਦੇਖੇ। ਤਾਂ ਉਸ ਤੋਂ ਬਾਅਦ ਪਰ ਸਾਨੂੰ ਪਾਂਡੀਆਂ ਨੇ ਦੱਸਿਆ ਕਿ ਉਹਨਾਂ ਨੇ ਪਹਿਲਾਂ ਕਈ ਵਾਰ ਦੇਖੇ ਸੀਗੇ। ਅੱਗੇ ਆ ਕੇ ਕਈ ਥਾਂ ਅਸੀਂ ਕੁਝ ਬੰਦਿਆਂ ਅਤੇ ਊਂਠਾਂ ਦੀਆਂ ਪੈੜਾਂ ਦੇਖੀਆਂ। ਪਾਂਡੀਆਂ ਦਾ ਕਹਿਣਾ ਸੀ ਕਿ ਇਹ ਸਮਗਲਰਾਂ ਜਾਂ BSF ਵਾਲਿਆਂ ਦੀ ਪੈੜ ਹੋ ਸਕਦੀ ਹੈ। ਪਾਂਡੀ ਦੱਸਣ ਲੱਗਾ ਕਿ ਸਾਡੇ ਪਿੱਛੇ ਸਾਡੀ ਪੈੜ ਵੀ ਮੀਲਾਂ ਤੱਕ ਦੇਖੀ ਜਾ ਸਕਦੀ ਹੈ, ਖਾਸ ਕਰਕੇ ਜਿੱਥੇ ਪੈਰ ਖੁੱਭਦਾ ਸੀ।
ਹੁਣ ਮੌਸਮ ਇੱਥੇ ਠੀਕ ਹੋ ਗਿਆ ਸੀ, ਥੋੜ੍ਹੀ ਥੋੜ੍ਹੀ ਹਵਾ ਚੱਲਣ ਲੱਗ ਪਈ। ਰਾਤ 9 ਵਜੇ ਤੋਂ ਸਵੇਰੇ 2 ਵਜੇ ਤੱਕ ਅਸੀਂ ਲਗਾਤਾਰ ਤੁਰਦੇ ਰਹੇ। ਮੰਜ਼ਿਲ ਸਾਡੀ ਮੁੱਕਣ ਵਿੱਚੇ ਨਹੀਂ ਸੀ ਆਉਂਦੀ ਤੇ ਸਰੀਰ ਬੜਾ ਥੱਕ ਗਿਆ ਸੀ ਤੇ ਪਾਣੀ ਦੀ ਇੰਨੀ ਜ਼ੋਰਦਾਰ ਪਿਆਸ ਲੱਗੀ ਸੀ ਕਿ ਜੇ ਅਸੀਂ ਕਿਧਰੇ ਆਰਾਮ ਕਰਨ ਬਹਿ ਜਾਂਦੇ ਤਾਂ ਸ਼ਾਇਦ ਉੱਠ ਹੀ ਨਹੀਂ ਸੀ ਸਕਦੇ। ਬਜ਼ੁਰਗ ਨੇ ਜੋ ਕਹਾਣੀ ਕੁਝ ਸਮਾਂ ਪਹਿਲਾਂ ਸੁਣਾਈ ਸੀ, ਉਹਦਾ ਮਤਲਬ ਮੈਨੂੰ ਹੁਣ ਸਮਝ ਆਇਆ। ਊਠਾਂ ਦੇ ਪੈਰ ਆਪਣੇ ਪਿੱਛੇ ਲਗਾਤਾਰ ਖੂਨੀ ਪੈੜ ਛੱਡ ਰਹੇ ਸੀ, ਪਰ ਉਹਨਾਂ ਦੀ ਚਾਲ ਜਾਂ ਅੰਦਾਜ਼ ਤੋਂ ਬਿਲਕੁਲ ਨਹੀਂ ਸੀ ਲੱਗਦਾ ਕਿ ਉਹਨਾਂ ਨੂੰ ਕੁਝ ਹੋਇਆ ਏ। ਤੁਰਦੇ ਤੁਰਦੇ ਹੀ ਅਸੀਂ ਕਈ ਥਾਂ ਆਪਣਾ ਮੂੰਹ ਗਿੱਲਾ ਕਰ ਲੈਂਦੇ ਸੀ, ਮੂੰਹ 'ਚ ਪਾਣੀ ਦਾ ਘੁੱਟ ਭਰਦੇ ਤੇ ਕਿੰਨਾ ਚਿਰ ਮੂੰਹ ਵਿੱਚ ਰੱਖਦੇ, ਪਰ ਇਹ ਘੁੱਟਾਂ ਅੰਦਰ ਡੂੰਘੀ ਪਿਆਸ 'ਤੇ ਕੋਈ ਅਸਰ ਨਾ ਪਾਉਂਦੀਆਂ। ਕੁਝ ਸਮਾਂ ਅਸੀਂ ਦੋਵੇਂ ਜਣੇ ਊਠਾਂ 'ਤੇ ਚੜ੍ਹ ਗਏ, ਪਰ ਊਠਾਂ ਦੀ ਤੋਰ ਨੂੰ ਕੋਈ ਫਰਕ ਨਹੀਂ ਪਿਆ। ਬਾਬਾ ਪਿਆਰਾ ਤਾਂ ਕਈ ਘੰਟੇ ਸਵਾਰੀ ਕਰਦਾ ਰਿਹਾ, ਪਰ ਮੈਨੂੰ ਕੁਝ ਸਮੇਂ ਬਾਅਦ ਹੀ ਲੱਗਿਆ ਕਿ ਮੇਰੇ ਪੱਟ ਜਿਵੇਂ ਹੇਠੋਂ ਛਿੱਲੇ ਗਏ ਨੇ। ਪਹਿਲੀ ਵਾਰ ਊਂਠ ਦੀ ਸਵਾਰੀ ਦਾ ਇਹੀ ਨਤੀਜਾ ਸੀ ਕਿ ਲਗਾਤਾਰ ਘਿਸਰ ਘਿਸਰ ਕੇ ਪੱਟਾਂ ਦਾ ਮਾਸ ਛਿੱਲਿਆ ਗਿਆ ਸੀ, ਜੋ ਹੁਣ ਤੁਰਨ ਲੱਗਿਆਂ ਵੀ ਦਰਦ ਕਰਦਾ ਸੀ। ਇੱਕ ਥਾਂ ਬਹੁਤ ਭਾਰੀ ਦਲਦਲ ਆ ਗਈ ਤੇ ਸਾਨੂੰ ਕਈ ਕਿਲੋਮੀਟਰ ਪੱਛਮ ਵੱਲ ਨੂੰ ਜਾ ਕੇ ਫੇਰ ਦੱਖਣ ਵੱਲ ਨੂੰ ਜਾਣਾ ਪਿਆ। 2 ਕੁ ਵਜੇ ਤੱਕ ਸਾਡੇ ਕੋਲ ਪਾਣੀ ਦੇ ਕੁਝ ਕੁਝ ਘੁੱਟੇ ਬਚੇ ਸੀਗੇ। ਹਾਲੇ ਵੀ ਉਹ ਛਾਉਣੀਆਂ ਦੀਆਂ ਬੱਤੀਆਂ ਦੂਰ ਹੀ ਸਨ। ਇੱਥੇ ਆ ਕੇ ਸਾਡੀ ਬਿਲਕੁਲ ਬੱਸ ਹੋ ਗਈ ਤੇ ਜਵਾਨ ਪਾਂਡੀ ਨੇ ਊਂਠ ਰੋਕਤਾ ਤੇ ਊਂਠ ਦੀ ਲਗਾਮ ਹੱਥ 'ਚ ਲੈ ਕੇ ਸਿਰ ਫੜ ਕੇ ਥੱਲੇ ਬਹਿ ਗਿਆ। ਅਸਲ 'ਚ ਸਰੀਰ ਬਹੁਤ ਥੱਕ ਗਿਆ ਸੀ ਤੇ ਪਿਆਸ ਬੜੀ ਲੱਗੀ ਸੀ ਤੇ ਖੁਸ਼ਕੀ ਬਹੁਤ ਹੋ ਗਈ ਸੀ। ਅੱਖਾਂ ਸਾਡੀਆਂ ਜੰਮ ਗਈਆਂ, ਸਿਰ ਦੁਖਦਾ ਸੀ, ਸਰੀਰ ਆਕੜ ਰਿਹਾ ਸੀ ਤੇ ਕਦੇ-ਕਦੇ ਘਮੇਰ ਜਿਹੀ ਵੀ ਆਉਂਦੀ ਸੀ। ਅਸੀਂ ਇੱਕ ਇੱਕ ਘੁੱਟ ਫੇਰ ਭਰਿਆ, ਕੁਝ ਮਿਲਕ ਕੇਕ ਖਾਧਾ, ਪਰ ਹੁਣ ਉਹ ਅੰਦਰ ਨਹੀਂ ਸੀ ਲੰਘ ਰਿਹਾ ਤੇ ਸਾਡੇ ਸਰੀਰ ਸਿਰਫ ਪਾਣੀ ਮੰਗ ਰਹੇ ਸੀ। ਪਿਸ਼ਾਬ ਤਾਂ ਸੁੱਕ ਏ ਗਿਆ ਸੀ ਸਾਡਾ। ਤਾਂ ਦੋਸਤੋ, ਇਹ ਸੀਗਾ ਪੰਜਵਾਂ ਭਾਗ। ਹੁਣ ਕਿਵੇਂ ਸਿਰੇ ਲੱਗਦੇ ਆ ਇਹ ਦੱਸਾਂਗੇ ਤੁਹਾਨੂੰ ਅਗਲੇ ਭਾਗ ਦੇ ਵਿੱਚ। ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।